ਹਾਏ ਹਾਏ, ਧੁੱਪ ਬੜੀ ਆ ਬਾਹਰ ਤਾਂ। ਰਾਜ ਕਰ ਲਿਆ ਵਾ?
ਹਾਂਜੀ, ਕਰ ਲਿਆ।
ਮੈਂ ਆਂਦੀ ਸੀ ਵੀ ਆਹ ਸਾਉਣ ਦਾ ਮਹੀਨਾ ਲੰਘ ਜੂਗਾ ਨਾ, ਫੇਰ ਸਾਰੇ ਪੋਚਾ ਫੇਰ ਲਈ ਚੰਗਾ।
ਇੰਨਾ ਕੁ ਫੇਰਿਆ ਮੈਂ ਜਿੰਨਾ ਕੁ ਚੁੱਲ੍ਹਾ।
ਇੰਨਾ ਕੁ ਫੇਰ ਆ ਬਸ, ਇੱਥੇ ਆਪਾਂ ਚੁੱਲ੍ਹਾ ਰੱਖ ਲੈਣਾ ਵਾ, ਛਾਂ ਹੈਗੀ ਆ ਇੱਥੇ ਤੇ ਫਿਰ।
ਠੀਕ। ਤੂੰ ਸਵੇਰ ਦੀ ਆਖਦੀ ਮੈਂ ਪੂੜੇ ਬਣਾ ਕੇ ਦਿੰਨੀ ਤੇ ਪੋਚਾ ਲੱਥ ਗਿਆ ਤੇ ਫਿਰ ਪੂੜੇ ਖਾ ਲੈਣੇ।
ਨਹੀਂ, ਇੱਥੇ ਉਹ ਛਾਂ ਆ ਗਈ ਆ ਹੁਣ, ਤੇ ਹੁਣ ਮੈਂ ਤੈਨੂੰ ਪੂੜੇ ਬਣਾ ਕੇ ਖਵਾ ਦਿੰਨੀ ਆ। ਤੂੰ ਇੱਥੇ ਅਹ, ਲਿਆ ਚੁੱਲ੍ਹਾ ਚਾਲਾ ਚੱਕ ਕੇ ਤੇ ਲੈ ਗਈ ਆਪਾਂ ਪਾਥੀ। ਮੈਂ ਘੋਲਿਆ ਪਿਆ ਵਾ ਸਾਰਾ ਕੁਝ, ਬੇਸਣ ਆਹ, ਕੀ ਆਂਦੇ ਆ ਉਹਨੂੰ, ਨੀ ਗੁੜ ਦੇ ਵਿੱਚ ਆਟਾ ਊਟਾ ਸਾਰਾ ਕੁਝ ਮਿਕਸ ਕੀਤਾ ਪਿਆ। ਤੂੰ ਲਿਆ ਚੁੱਲ੍ਹਾ ਚੱਕ ਕੇ।
ਮੈਂ ਜੋਦੇ ਘਰ ਚਲੀ, ਜੋਦਾ ਬਾਹਰ ਚਲ ਗਿਆ, ਉਹਦੀ ਮੰਮੀ ਨਾ ਠੀਕ ਨਹੀਂ, ਮੈਂ ਕਿਹਾ ਚੱਲ ਪਤਾ ਲੈ ਆਉਣੀ ਨਾਲ।
ਅੱਛਾ, ਫਿਰ ਤੂੰ ਉੱਥੇ ਕੰਮ ਡਹਿ ਪੈਣਾਗਾ ਕਰਨ ਉਹਨਾਂ ਦੇ।
ਹੂੰ। ਆਹੋ, ਕਹਿਣ ਡਏ ਕੰਮ ਦਾ ਵੀ।
ਫਿਰ ਬਣਾਵਾਂਗੀਆਂ।
ਬਣਾ ਲੈਨੇ, ਪਤਾ ਲੈ ਆਉਣੇ ਪਹਿਲਾਂ।
ਚੱਲ ਫਿਰ ਮੈਂ ਵੀ ਨਾਲ ਹੀ ਚੱਲਦੀ ਆਂਗੀ ਤੇਰੇ, ਮੈਂ ਵੀ ਪਤਾ ਲੈ ਆਉਣੀ ਆ ਤੇ ਹੋ ਆਉਨੇ ਆ ਉਹਨਾਂ ਦੇ ਘਰ। ਏਦਾਂ ਹੋ ਆਈਏ ਫਿਰ ਜਾ ਕੇ ਤੇ ਪਤਾ ਲੈ ਆਉਨੇ ਆ।
ਪ੍ਰੀਤ ਉਹ ਲੱਗਦੀ ਤੇ ਰਾਜ ਵਾ ਉਹਨਾਂ ਦੇ ਕੰਮ ਵਾਲੀ ਜਾਪਦੀ। ਦੋਵੇਂ ਆਉਣ ਡਈਆਂ ਵਾ, ਪਤਾ ਨੀ ਕਿੱਧਰ ਆਉਣ ਡਈਆਂ ਸੀ, ਪਤਾ ਲੈਣ ਆ ਗਈਆਂ ਹੁਣ ਭਾਵੇਂ ਉਹ ਮੇਰਾ। ਚੱਲ।
ਦੀਦੀ ਕਿੱਥੇ ਜੇ?
ਆ ਜਾ ਪ੍ਰੀਤ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ।
ਕਿਵੇਂ ਹੋ, ਠੀਕ ਹੋ?
ਮੈਂ ਦੀ ਵੇਖਣ ਡਈ ਤੇ ਮੈਂ ਆਖਣ ਡਈ ਹਾਂ ਵੀ ਅਹ, ਪ੍ਰੀਤ ਵਾ ਤੇ ਨਾਲ ਉਹਨਾਂ ਦੇ ਕੰਮ ਵਾਲੀ ਆ, ਉਹ ਵੀ ਆਈ ਆ।
ਆਹੋ, ਤੇ ਉਹ ਰਾਜ ਹੀ ਆਂਦੀ ਜੋਦੇ ਦੀ ਮੰਮੀ ਠੀਕ ਨਹੀਂ ਆ।
ਆਹੋ, ਮੈਂ ਹੁਣੇ ਹੀ ਉੱਠੀ ਆ।
ਅੱਛਾ।
ਉੱਠ ਕੇ ਤੇ ਹੁਣ ਕੰਮ ਵਾਲਾ ਤੇ ਕੋਈ ਹੈ ਨੀ ਗਾ ਤੇ ਤੈਨੂੰ ਪਤਾ ਹੀ ਆ ਫਿਰ।
ਜੋਦਾ ਵੀ ਆਖਿਆ ਸੁਣਿਆ ਬਾਹਰ ਚਲ ਗਿਆ।
ਆਹੋ, ਵੀ ਬਾਹਰ ਚਲ ਗਿਆ।
ਵਧਾਈ ਹੋਵੇ ਤੁਹਾਨੂੰ।
ਤੁਹਾਨੂੰ ਬਹੁਤੀ ਬਹੁਤੀ। ਤੇ ਮੈਂ ਆਖਣ ਡਈ ਸੀ, ਮੈਂ ਆਖਣ ਡਈ ਸੀ ਵੀ ਚੱਲ ਆ ਉੱਤੇ ਘਿਓ ਰੱਖ ਛੱਡਦੀ ਆ।
ਉਹ ਰਾਜ ਆਖਣ ਡਈ ਆਂਦੀ ਕੰਮ ਨੂੰ ਆਖਣ ਡਏ ਆ। ਹਾਂ।
ਮੈਂ ਕੀਤਾ ਸੀਗਾ, ਕੱਢਿਆ ਸੀ ਮਲਾਈ ਜੀ, ਤੇ ਮੈਂ ਕਿਹਾ ਚੱਲ ਰੱਖ ਛੱਡਦੀ ਆ।
ਗਰਮੀ ਵੀ ਬੜੀ ਆ ਅੱਗੇ ਤਾਂ ਨਾ।
ਹਾਂ, ਆ ਜਾਓ ਅੰਦਰ, ਅੰਦਰ ਆ ਜਾਓ।
ਕੀ ਹੋ ਗਿਆ ਇਹ ਤੁਹਾਨੂੰ?
ਆ ਜਾ ਰਾਜ, ਆ ਜਾਓ।
ਕੱਟ ਲਿਆ ਕਰ।
ਰਾਜ ਆ ਜਾ ਅੰਦਰ ਹੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ।
ਬਹਿ ਜਾਓ।
ਹੋਰ ਕਿਵੇਂ ਜੇ ਭਾਜੀ, ਠੀਕ ਹੋ?
ਹੋਰ ਪਾਣੀ ਪੀਣਾ ਲਿਆਵਾਂ?
ਨਹੀਂ, ਪਾਣੀ ਨਹੀਂ ਪੀਣਾ। ਉਧਰੋਂ ਹੁਣੇ ਆਈ ਸੀ ਮੈਂ ਅੰਦਰੋਂ ਹੀ ਤੇ ਇਹਨੂੰ ਬਾਹਰ ਪੋਚਾ ਫਰਾਇਆ ਸੀ ਥੋੜਾ ਜਿਹਾ।
ਅੱਛਾ।
ਮੈਂ ਇਹਨੂੰ ਕਿਹਾ ਸੌਣ ਵਾ, ਚੱਲ ਆਪਾਂ ਪੂੜੇ ਬਣਾ ਲਈਏ, ਤੇ ਗਾੜੀ ਮੈਨੂੰ ਬੋਲਦੀ ਆਉਣ ਡਈ ਆ, ਆਂਦੀ ਤੂੰ ਤਾਂ ਸਵੇਰ ਦੀ ਅੰਦਰ ਬਣੀ ਆ ਤੇ ਮੈਨੂੰ ਪੂੜੇ ਕਦੋਂ ਬਣਾ ਕੇ ਦੇਣੇ ਆ ਤੂੰ?
ਹੂੰ। ਹਾਂ। ਅੱਛਾ।
ਪੂੜੇ ਨਹੀਂ ਆਂਦੀ ਬਣਾ ਕੇ ਦਿੱਤੇ। ਮੈਂ ਕਿਹਾ ਫਿਰ ਮੈਨੂੰ ਦੱਸਣ ਲੱਗ ਗਈ, ਆਂਦੀ ਜੋਦਾ ਬਾਹਰ ਚਲ ਗਿਆ ਵਾ ਤੇ ਜੋਦੇ ਦੀ ਮੰਮੀ ਠੀਕ ਨਹੀਂ ਆ ਤੇ ਮੈਂ ਉਧਰ ਹੋ ਆਵਾਂ।
ਆਹੋ।
ਮੈਂ ਕਿਹਾ ਚੱਲ ਮੈਂ ਵੀ ਤੇਰੇ ਨਾਲ ਚੱਲਦੀ, ਮੈਂ ਕੀ ਕਰਨਾ, ਮੈਂ ਵੇਖੀ ਨਾਲੇ ਮੈਂ ਪਤਾ ਲੈ ਆਉਣੀ ਆ ਉਧਰ ਜਾ ਕੇ।
ਹੂੰ। ਹਾਂ, ਚੱਲ ਚੰਗਾ ਕੀਤਾ। ਮੈਂ ਵੀ ਉਹ ਹੁਣੇ ਅਜੇ ਗਈ ਹਾਂ ਤੇ ਮੈਂ ਵੇਖਣ ਡਈ, ਮੈਂ ਕਿਹਾ ਰਾਜ ਵਾ ਜਾਪਦੀ ਤੇ ਪ੍ਰੀਤ ਵਾ ਤੁਰੀਆਂ ਆਉਣ ਡਈਆਂ ਵਾ।
ਅੱਛਾ, ਕਿੱਥੇ ਚਲ ਗਿਆ ਜੋਦਾ?
ਜੋਦਾ
ਕਿਤੇ ਸਮਝ ਲਾ ਇੱਦਾਂ ਘਲਾਇਆ ਹੀ ਹੈ ਕਿ ਕਿਤੇ
ਫਿਰ ਵੀ ਕਿ ਕਿਸੇ ਕੰਟਰੀ 'ਚ ਤਾਂ ਗਿਆ ਹੋਊਗਾ ਦੱਸ।
ਕੈਨੇਡਾ
ਮੈਂ ਉਹਦੇ ਮਗਰ ਚੱਲ ਜਾਣਾ ਵਾ, ਮੈਂ ਉਹਦੇ
ਨਹੀਂ
ਅੱਜ ਕੱਲ
ਪਿੱਛੇ ਚੱਲ ਜਾਣਾ ਵਾ, ਦੱਸ ਉਹਨੂੰ ਵੀ ਉੱਥੋਂ ਮੋੜ ਦੇਣਾ ਵਾ।
ਗੱਲ ਨਾ ਨਾ ਫਿਰ ਕਿਸੇ ਨਾਲ ਕਰਦੀ।
ਉਹ ਗੱਲ ਪਤਾ ਕੀ ਏਦਾਂ ਤੈਨੂੰ
ਨਹੀਂ, ਮੈਂ ਕੀ ਕੀ ਗੱਲ ਕਰਨੀ, ਮੈਂ ਕਿਸੇ ਦੇ ਘਰ ਨਹੀਂ ਜਾਂਦੀ ਭੈਣਾ, ਮੈਂ ਨਹੀਂ ਜਾਂਦੀ ਕਿਸੇ ਦੇ ਘਰ।
ਹਾਂ, ਫਿਰ ਇਹ ਆ ਨਾ ਵੀ ਅੱਜ ਕੱਲ ਜ਼ਮਾਨਾ ਨੀ ਗੱਲ ਕਰਨ ਦਾ, ਵੀ ਦੱਸਿਆ ਹੀ ਨੀ ਅਸੀਂ ਕਿਸੇ ਨੂੰ ਵੀ ਗਿਆ ਵਾ।
ਦੱਸਿਆ ਨੀ ਕਿਸੇ ਨੂੰ ਗੱਲਬਾਤ ਦੱਸ।
ਅੱਛਾ, ਤੇ ਹੁਣ ਤਾਂ ਉਹ ਪਹੁੰਚ ਗਿਆ ਵਾ, ਹੁਣ ਉਹਨੂੰ ਉੱਥੋਂ ਨਹੀਂ ਕਿਸੇ ਨੇ ਘੱਲ ਦੇਣਾ ਵਾਪਸ।
ਆਹ ਆਹੋ ਭੈਣਾ, ਅੱਜ ਕੱਲ ਕੋਈ ਸੱਚ ਹੀ ਓ।
ਇਹ ਨਾ ਰਾਜ ਨੂੰ ਮਾੜਾ ਜਿਹਾ ਪਤਾ, ਰਾਜ ਨੂੰ ਪਤਾ ਮਾੜਾ ਜਿਹਾ। ਕਿਉਂ ਰਾਜ?
ਇਹਨੂੰ ਦੱਸ ਕੇ ਗਿਆ ਵਾ ਰਾਜ ਤੈਨੂੰ? ਅੱਛਾ
ਤੇ ਉਹ ਕੈਨੇਡਾ ਹੀ ਗਿਆ ਵਾ।
ਅੱਛਾ, ਚੱਲ ਵਧੀਆ।
ਹਾਂ
ਉਦਾਂ ਤੁਸੀਂ ਏਦਾਂ ਕਰਨਾ ਸੀ ਭੈਣ ਜੀ, ਇੱਕ ਮੁੰਡਾ ਤੁਸੀਂ ਆਪਣੇ ਲਾਗੇ ਰੱਖਣਾ ਸੀ, ਇੱਕ ਤਾਂ ਤੁਹਾਡਾ ਬਾਹਰ ਹੀ ਪਹਿਲਾਂ।
ਹਾਂ, ਆਹੋ, ਇੱਕ ਤੇ ਬਾਹਰ ਹੀ ਤੇ ਆਖ ਦਿੰਦੇ ਬਾਹਰ ਹੀ ਜਾਣਾ, ਤੇ ਕੀ ਕਰੇ ਫਿਰ ਬੰਦਾ ਇਹਦਾ।
ਇਹ ਨਿਆਣੇ ਨਹੀਂ ਮੰਨਦੇ, ਨਿਆਣਾ ਕੋ ਮੰਨਦਾ ਵਾ, ਤੈਨੂੰ ਪਤਾ ਹੈ।
ਮੈਂ ਕਿਹਾ ਉਹ ਰਾਜ ਆਂਦੀ ਸੀ ਨਾ, ਬਾਕੀ ਗੱਲਾਂ ਤਾਂ ਆਪਾਂ ਬਾਅਦ ਚ ਵੀ ਕਰ ਲਾਂਗੇ।
ਹਾਂ। ਹੂੰ
ਤੇ ਮੈਂ ਕਿਹਾ ਵੀ ਤੁਸੀਂ ਏਦਾਂ ਕਰੋ, ਰਾਜ ਆਂਦੀ ਕੰਮ ਕਰਨਾ ਵਾ ਉਹਨਾਂ ਦੇ
ਆਹ ਮੈਂ ਕਿਹਾ ਜੋਦੇ ਦੀ ਮੰਮੀ ਆਖਣ ਡਈ ਸੀ ਕੰਮ ਦਾ ਤੇ।
ਵੀ।
ਉਹ ਆਖਿਆ, ਮੈਂ ਕਿਹਾ ਉਹ ਕੱਲੀ ਆ ਤੇ ਇਹਦੇ ਕੋਲ ਹੁੰਦਾ ਨੀਗਾ ਕੰਮ,
ਆਹੋ
ਸਰੀਰ ਵੀ ਏਦਾਂ ਝੱਟ ਹੀ ਖਿੱਚ ਹੋ ਜਾਂਦਾ।
ਤੇ ਸਰੀਰ ਇਹਦਾ ਖਿੱਚਾ ਖਿੱਚਾ ਤੇ ਇੱਕ ਇਹ ਟੈਨਸ਼ਨ ਜੀ ਲਾਈ ਇਹਨੇ ਵੀ ਮੁੰਡੇ ਚਲ ਗਏ, ਮੁੰਡੇ ਚਲ ਗਏ ਆ, ਤੇ ਜੀ ਲੱਗਦਾ ਨੀਗਾ।
ਹੁਣ ਜੀ ਵੀ ਨੀ ਨਾ ਲੱਗਦਾ, ਕੱਲ ਦੇ ਗਏ ਆ।
ਤੇ ਉਹਦਾ ਕਰਕੇ ਹੁਣ ਕੋਈ ਨਾ ਕੋਈ
ਆਹੋ,
ਹੂੰ।
ਤੈਨੂੰ ਤਾਂ ਪਤਾ ਹੀ ਹੈ ਵੀ ਫਿਰ ਕੰਮ ਕਿੱਥੇ ਹੋਣਾ ਮੇਰੇ ਕੋਲ, ਤੂੰ ਉਹ ਲਾਗੇ ਰਹਿੰਦੀ ਤੇ
ਕੰਮ ਕਿੱਥੇ ਹੋਣਾ? ਮੈਂ ਕਿਹਾ ਉਹਨੂੰ ਦੱਸ ਦੋ ਫਿਰ ਕਿਹੜਾ ਕੰਮ ਕਰਨਾ ਵਾ ਨਾ, ਤੇ ਕੰਮ ਕਰ ਲੂਗੀ, ਤੇ ਫਿਰ ਮੈਂ ਵੀ ਉੱਧਰ ਜਾ ਕੇ ਥੋੜਾ ਜਿਹਾ ਕੰਮ ਰਹਿੰਦਾ ਤੇ ਥੋੜਾ ਜਿਹਾ ਕਰਾ ਦੂਗੀ ਮੇਰੇ ਨਾਲ।
ਹਾਂ, ਆਹੋ। ਅੱਛਾ,
ਆਹੋ, ਇਹਨਾਂ ਦਾ ਵੀ ਮੈਂ ਕਰਨ ਆਉਂਦੀ, ਮੈਂ ਕਿਹਾ ਤੁਹਾਡਾ ਵੀ ਕੰਮ ਕਰ ਜਾ ਕਰੂੰ।
ਆਹੋ, ਚੱਲ ਏਦਾਂ ਕਰ।
ਉਹ ਮੈਂ ਕਿਹਾ ਏਦਾਂ ਕਰਾਂ, ਲੀੜੇ ਲਾੜੇ ਧਵਾ ਲਿਆ ਕਰਾਂਗੇ ਇਹਦੇ ਕੋਲ, ਤੇ ਇੱਕ ਆ ਪੋਚਾ ਪਾਚਾ ਲਾ ਜਾ ਕਰੂਗੀ
ਆਹੋ ਆਹਾ, ਅੱਛਾ
ਚੱਲ ਪੋਚਾ।
ਤੇ ਝਾੜੂ ਪੋਚੇ ਦਾ ਕਰਕੇ, ਤੇ ਬਾਕੀ ਨਾ ਡੰਗਰਾਂ ਦਾ ਉਹ ਮਾੜਾ ਜਿਹਾ ਮੈਂ ਛੇੜਿਆ, ਤੇ ਜੇ ਨਾਲ ਇਹ ਕਰਾ ਦਿਆ ਕਰੂਗੀ ਤੇ ਚੱਲ ਮੈਂ ਵੀ ਕਰ ਲਿਆ ਕਰੂ, ਸੌਖਾ ਰਹੂੰ ਮੈਨੂੰ।
ਅੱਛਾ।
ਤੈਨੂੰ ਪਤਾ ਵੀ ਪੂਰੇ ਲੱਤਾਂ ਦੀ ਦਰਦ ਕਰ।
ਤੁਹਾਨੂੰ ਵੀ ਹੁਣ ਡੰਗਰ ਪਸ਼ੂਆਂ ਦਾ ਘਟਾ ਦੇਣਾ ਚਾਹੀਦਾ ਵਾ, ਜਦੋਂ ਹੁਣ ਦੋਨੇ ਬਾਹਰ ਚਲ ਗਏ ਆ ਤੇ ਹੁਣ ਤੁਸੀਂ ਘਟਾ ਦਿਓ ਥੋੜਾ ਜਿਹਾ
ਆਹੋ,
ਅਸੀਂ ਆਖਿਆ ਚੱਲ ਥੋੜਾ ਜਿਹਾ ਜੇ ਵੀ ਸੈੱਟ ਸੁੱਟ ਹੋ ਜਾਣ ਨਾ ਨਿਆਣੇ
ਡੰਗਰਾਂ ਦਾ।
ਮਾੜੇ ਜਿਹੇ ਅਸੀਂ ਕਿਹਾ ਸੈੱਟ ਹੋ ਜਾਣਾ, ਹਲੇ ਤੇ ਗਏ ਹੀ ਆ।
ਉਧਰ। ਇੱਕ ਪਈ।
ਤੁਸੀਂ ਵੈਸੇ ਇੱਕ ਗੱਲ ਵਾ,
ਹੂੰ
ਹੂੰ ਹੂੰ।
ਗੁੱਸਾ ਤਾਂ ਕਰਿਓ ਨਾ, ਤੁਸੀਂ ਗਲਤੀ ਕੀਤੀ ਜੇ ਦੋਨਾਂ ਨੂੰ ਭੇਜ ਕੇ।
ਹੂੰ, ਨਹੀਂ ਨਹੀਂ ਗੁੱਸਾ ਕਰ।
ਤੁਸੀਂ ਭੇਜਣਾ ਸੀ ਇੱਕ ਨੂੰ, ਇੱਕ ਭੇਜ ਕੇ ਤੇ ਇੱਕ ਬਾਹਰ ਸੈੱਟ ਕਰਨਾ ਸੀ ਤੇ ਇੱਕ ਆਪਣੇ ਲਾਗੇ ਇੱਥੇ ਰੱਖਣਾ ਸੀ।
ਹਾਂ।
ਨਾਲੇ ਤੁਹਾਡੇ ਕੋਲ ਕਿਹੜਾ ਇਹ ਹੈਗਾ ਵੀ ਪੈਲੀ ਬੰਨਾ ਨਹੀਂ ਹੈਗਾ,
ਆਹੋ।
ਆਹੋ
ਹਾਂ,
ਪੈਲੀ ਬੰਨਾ ਹੈਗਾ ਵਾ, ਪੈਲੀ ਦਾ ਵੀ ਕੰਮ ਕਰਨਾ, ਡੰਗਰਾਂ ਪਸ਼ੂਆਂ ਦਾ ਕਰਨਾ।
ਸਾਰਾ ਹੀ ਕੇ।
ਫਿਰ ਤੁਸੀਂ ਦੋਨੇ ਤੀਵੀਂ ਮਾਲਕ ਠੀਕ ਨਹੀਂ ਜੇ ਰਹਿੰਦੇ ਹਨਾ, ਤੇ ਲਾਗੇ ਆਸਰਾ ਹੁੰਦਾ ਜਵਾਕ ਦਾ।
ਆਹੋ। ਹਾਂ, ਲਾਗੇ ਆਸਰਾ ਹੋ ਜਾਂਦਾ। ਹੂੰ।
ਉਹਦਾ ਛੇ ਮਹੀਨੇ ਸਾਲ ਤੱਕ ਵਿਆਹ ਕਰ ਦਿੰਦੇ ਕਿ ਮੈਂ ਹੀ ਰਿਸ਼ਤਾ ਕਰਾ ਦਿੰਦੀ ਆਪਦੀ ਭਤੀਜੀ ਭਤੂਜੀ ਦਾ।
ਆਹੋ, ਚੱਲ ਹੁਣ ਵੀ ਤੂੰ ਹੀ ਕਰਾਉਣਾ, ਹੁਣ ਕਿੰਨੇ ਕਰਾਉਣਾ?
ਚੱਲ ਕੋਈ ਨੀ, ਤੂੰ ਬਣ ਜੀ ਵਿਚੋਲਣ ਕੇ।
ਨਾ ਭੈਣੇ, ਬਾਹਰ ਗਿਆ ਨੂੰ ਨਹੀਂ ਮੈਂ ਰਿਸ਼ਤਾ ਕਰਾਉਣਾ, ਬਾਹਰ ਗਏ ਤਾਂ ਮੁੜਦੇ ਨਹੀਂ ਆ ਉੱਥੋਂ
ਹਾਂ।
ਆਪੇ
ਨਾ, ਕੋਈ ਗੱਲ ਨੀ,
ਨਾ।
ਆਉਣਗੇ, ਆਉਣਗੇ, ਕੋਈ ਗੱਲ ਨੀ। ਉਹਨਾਂ ਨੇ ਏਦਾਂ ਦੇ
ਜਦੋਂ ਪੱਕੇ ਹੋ ਗਏ।
ਉਹਨੂੰ ਤੁਸੀਂ ਰੱਖਣਾ ਹੀ ਇੱਥੇ, ਤੇ ਇੱਥੇ ਰੱਖ ਕੇ ਤੇ ਨੂੰਹ ਤੋਂ ਕਰਾਉਣੀ ਸੀ ਆਪਣੀ ਸੇਵਾ।
ਨੀ ਗੇ ਮੁੰਡੇ ਉਹ ਮੁੰਡੇ
ਹੂੰ।
ਯਾਰ ਨੋ ਇੱਥੇ ਆਈ ਲੈ ਲਾਂਗੇ ਨਾ।
ਇੱਥੇ ਲੈ ਲਓਗੇ ਤੇ ਮੁੜ ਕੇ ਉਹਨੇ ਪੂੰਛ ਚੱਕਣੀ, ਮੈਂ ਵੀ ਜਾਣਾ ਨਾਲ ਹੀ ਉਹਦੇ, ਮੁੜ ਕੇ ਨਹੀਂ ਜੇ ਰਹਿੰਦੀਆਂ ਇੱਥੇ।
ਆਹੋ, ਹੈਗਾ ਤੇ ਏਦਾਂ ਹੀ ਆ।
ਹਾਂ, ਇਹ ਤਾਂ ਗੱਲ ਹੈ ਹੀ ਆ, ਪਰ ਉਹ ਹੁਣ ਵੇਖਾਂਗੇ, ਚਲੋ ਕੋਈ ਰਿਸ਼ਤੇਦਾਰ ਕੋਈ ਚੰਗਾ ਵੇਖ ਕੇ ਨਾ ਤੇ
ਆਹੋ,
ਤੇ ਤੂੰ ਬਣ ਜੀ ਵਿਚੋਲਣ, ਕੋਈ ਗੱਲ ਨੀ, ਕਰਾ ਦੀ ਕੋਈ ਚੰਗੀ ਕੁੜੀ ਦਾ।
ਕਰਾਂਗੇ। ਆਹੋ
ਕੋਈ ਨਾ ਮੈਂ ਕਰਾ ਦੂੰਗੀ, ਆਪਣੀ ਭਤੀਜੀ ਹੈਗੀ ਹੈ ਮੇਰੀ,
ਅੱਛਾ।
ਹਾਂ, ਨਾ ਤੇ ਰਾਜ ਨੂੰ ਕਹਿ ਦਾਂਗਾ, ਰਾਜ ਨੂੰ ਰਾਜ ਕਿਤੋਂ ਕਰਾ ਦੂਗੀ, ਰਾਜ ਵੀ
ਪੜ੍ਹੀ ਲਿਖੀ ਆ, ਉਹਦਾ ਕਰਾ ਦੂੰਗੀ ਰਿਸ਼ਤਾ।
ਕੋਈ ਨੀ ਕਰਾ ਦਾਂਗੇ।
ਬਥੇਰੀ ਤੁਰੀ ਫਿਰਦੀ ਰਹਿੰਦੀ।
ਕਰਾ ਦਾਂਗੇ ਕੋਈ ਨੀ।
ਰਾਜ ਰਾਜ ਵੀ ਜਾਂਦੀ ਆਉਂਦੀ ਰਹਿੰਦੀ ਆ।
ਆ ਜਾਂਦੀ ਹੁੰਦੀ ਰਹਿੰਦੀ।
ਆਹੋ।
ਇਹ ਘਰਾਂ ਜਿਹੜਾ ਜਾਂਦਾ ਨਾ ਬੰਦਾ, ਇਹਨੂੰ ਪਤਾ ਹੁੰਦਾ ਕੁੜੀਆਂ ਕੜੀਆਂ ਦਾ ਆਮ ਪਤਾ ਲੱਗ ਜਾਂਦਾ ਕੁੜੀਆਂ ਦਾ ਨਾ, ਤੇ ਤਾਂ ਕਰਕੇ ਕਰਾ ਕਰੂ ਲੈਂਦੇ ਆ।
ਹਾਂ ਆਹੋ।
ਹੁਣ ਹੈ ਸਹੀ, ਮੁੰਡਿਆਂ ਨੂੰ ਆਖੀਦਾ ਤਾਂ ਹੈਗਾ ਵੀ ਇੱਥੇ ਰਹੋ, ਇੱਥੇ ਰਹਿ ਕੇ ਤੇ ਆਪਣਾ ਇੱਥੇ ਮਿਹਨਤ ਕਿਹੜੀ ਨੀ ਗੀ ਹਨਾ, ਵੀ ਇੱਥੇ ਵੀ
ਹਾਂ
ਗੱਲ ਇਹ ਆ ਵੀ ਜੇ ਤੇ ਹੋਵੇ ਕਰਨਾ,
ਸਾਰਾ।
ਹਾਂ
ਕੰਮ ਕਰਨਾ ਹੋਵੇ।
ਹਾਂ,
ਹਾਂ
ਉੱਥੇ ਕੱਲ ਸਾਡੀ ਇੱਕ ਭੈਣ ਤੇ ਡਈ ਫੋਨ ਕਰਨ, ਕਹਿੰਦੀ ਵੀ ਇਹ ਇੱਥੇ, ਕਹਿੰਦੀ ਵੀ ਭਾਂਡੇ ਵੀ ਧੋਣੇ ਤੇ ਨੌਕਰਾਣੀਆਂ ਕੋ, ਕਹਿੰਦੀ ਅਸੀਂ ਮਰ ਚੱਲੀਆਂ ਇੱਥੇ, ਭਾਂਡੇ ਵੀ ਧੋਣੀਆਂ, ਰੋਟੀਆਂ ਵੀ ਪਕਾਉਣੀਆਂ ਵਾ ਤੇ ਸੌ ਸੌ ਗਾਈ ਸਾਂਭਣ ਡੀਆਂ ਵਾ।
ਹਾਂ ਆਹੋ ਆਹੋ।
ਉਹ ਆਪ ਦੱਸਣ ਡਈ ਮੈਨੂੰ,
ਤੇ ਉੱਥੇ ਵੀ ਤਾਂ ਗਾਂ ਗਾਈਆਂ ਸਾਂਭਣੀਆਂ ਜਾ ਕੇ, ਇੱਥੇ ਸਾਂਭੀਆਂ ਜਾਣ।
ਉਹ ਉੱਥੇ ਵੀ ਗਾਈਆਂ ਸਾਂਭਣੀਆਂ ਨਾ।
ਉਹੀ ਤਾਂ ਗੱਲ ਭਾਜੀ ਮੈਂ ਤੁਹਾਨੂੰ ਆਖਣ ਡਈ ਆ
ਤੇ ਇੱਥੇ ਨੀ ਨਾ।
ਹੂੰ
ਵੀ ਜੇ ਜਿੰਨੀ ਮਿਹਨਤ ਮੁੰਡੇ ਕੁੜੀਆਂ ਹੁਣ ਕਰਦੇ ਆ ਨਾ ਬਾਹਰ ਜਾ ਕੇ, ਜੇ ਉਹ ਕਿਤੇ ਇੱਥੇ ਪੰਜਾਬ 'ਚ ਰਹਿ ਕੇ ਕਰਨ ਨਾ, ਉਹ ਤੋਂ ਅੱਧੀ ਵੀ ਕਰਨ ਤੇ ਨਾਲੇ ਆ ਕੇ ਰਮਾਨ ਨਾਲ
ਬਾਹਰ ਜਾ ਕੇ ਉਦੋਂ ਅੱਧੀ ਉਦੋਂ ਅੱਧੀ ਵੀ ਕਰ ਲੈਣਾ ਤਾਂ ਵੀ
ਉੱਥੇ ਤੇ ਇਹ ਵੀ ਰੋਟੀ ਵੀ ਸੁੱਕੀ ਰਾਤ ਦੀ ਲੈ ਕੇ ਜਾਣਾ, ਇੱਥੇ ਚੱਲ ਫੇਰ ਕੋਈ ਰੋਟੀ ਤਾਜ਼ੀ ਦਊਗਾ।
ਰੋਟੀ ਤੇ ਤਾਜੀ ਲਾ ਦੂਗਾ ਨਾ ਕੋਈ,
ਰੋਟੀ ਤਾਜ਼ੀ ਵੀ ਪੱਕੂਗੀ, ਨਾਲੇ ਆਪਣੀ ਮਰਜ਼ੀ ਨਾਲ ਉੱਠਣਾ,
ਆਹੋ।
ਮਰਜ਼ੀ ਨਾਲ ਉੱਠਣਾ
ਮਰਜ਼ੀ ਨਾਲ ਸੌਣਾ।
ਹੂੰ।
ਸੌਣਾ।
ਉੱਥੇ ਲਾਰਮਾਂ ਤੇ ਜ਼ਿੰਦਗੀ ਰਹਿ ਜਾਂਦੀ ਆ।
ਤੇ ਉਹ ਉਹ ਉੱਥੇ ਪਤਾ ਹੀ ਉੱਥੇ ਤੇ ਤੈਨੂੰ ਬਸ ਰਾਤ ਦੀਆਂ ਪੱਕੀਆਂ ਜਿਹੜੀਆਂ ਉਹ ਸਵੇਰੇ ਵਲੇਟ ਲੈਣੀਆਂ ਵਾ
ਹਾਂ ਬਸ।
ਹਾਂ
ਆਹ
ਤੇ ਚੱਲ ਉਹ ਖਾ ਕੇ ਤੇ ਤੁਰ ਪੈਣਾ ਵਾ।
ਦੇਖ ਲਾ ਫਿਰ ਕਿੱਦਾਂ ਭੈਣ ਜੀ ਤੁਹਾਡਾ ਵੀ ਮਨ ਦੁਖੀ ਹੁੰਦਾ ਹੋਣਾ ਨਾ, ਚਲੋ ਜਵਾਕ
ਹੁੰਦਾ ਵਾ ਕਿ ਤੋਰ
ਦੁੱਖ ਆ ਕਿ ਨਿਆਣਾ
ਦੱਸਦੇ ਆ ਹਨਾ,
ਕੇ ਬੜਾ
ਭੁੱਖੇ ਨਿਆਣੇ ਰਹਿੰਦੇ ਆ ਉੱਥੇ ਕਿ
ਤੇ ਇੱਥੇ ਹੁਣ ਤੇ ਤਾਜ਼ੀ ਰੋਟੀ ਮੈਂ ਬਣਾ ਕੇ ਦਵਾਂ।
ਕੇ ਰਹਿੰਦੇ ਆ। ਜੇ ਆਪ ਖਾਈ ਦੀ ਆ ਤਾਂ ਖਾਣ ਡਏ ਆ।
ਇਹ ਤਾਂ ਕੱਲ ਪਰਸੋਂ ਦੀ ਰੋਟੀ ਨਹੀਂ ਖਾਣ ਦੀ। ਮੈਂ ਕਿਹਾ ਕੋਈ ਨਹੀਂ, ਉਹਨਾਂ ਨੇ ਪੀਜ਼ਾ ਪਾਜਾ ਖਾ ਲਿਆ ਹੋਣਾ ਵਾ, ਤੂੰ ਤੇ ਖਾ ਲਾ ਹੁਣ, ਤੂੰ ਜੇ ਵਲੇਟ ਲੂਟ।
ਭਾਜੀ ਇਹ ਵੀ ਗੱਲ ਛੱਡ ਦੇ, ਪੀਜ਼ਿਆਂ ਨਾਲ ਕਿਤੇ ਢਿੱਡ ਭਰਦੇ ਆ।
ਹਾਂ ਨਹੀਂ ਇਹ ਤੇ ਹੈ ਹੀ ਆ, ਚਲੋ ਪੀਜ਼ਾ ਨਹੀਂ, ਪਰ ਜਦੋਂ ਉੱਥੇ ਨਹੀਂ ਪੱਕਦੀ, ਹੁਣ ਨਵੇਂ ਨਵੇਂ ਮੁੰਡੇ ਨੇ ਜਾ ਕੇ ਇੱਥੇ ਤੇ
ਹਾਂ
ਹੂੰ ਇਹ ਵੀ।
ਕੁੜੀ ਝਾਵੇਂ ਕੀਤਾ ਨਹੀਂ ਕੱਖ ਵੀ।
ਪਰ ਇੱਕ ਗੱਲ ਹੋਰ ਵਾ, ਇਹ ਜੇ ਆਪਣੀਆਂ ਸਰਕਾਰਾਂ ਵੀ ਕਿਤੇ ਕੈਨੇਡਾ ਅਮਰੀਕਾ ਵਰਗੀਆਂ ਹੋ ਜਾਣ ਨਾ, ਤੇ ਇੱਥੇ ਰੰਗ ਲੱਗ ਜਾਣ।
ਹਾਂ
ਜਿਵੇਂ ਉਹ ਕੈਨੇਡਾ ਅਮਰੀਕਾ ਵਾਲੇ ਸਾਰੀ ਪੁੱਛ ਗਿੱਛ ਕਰਕੇ ਵੀਜ਼ਾ ਦਿੰਦੇ ਆ, ਜੇ
ਆਹ
ਇੱਥੇ
ਸਾਡੀਆਂ ਵੀ ਸਰਕਾਰਾਂ ਇਦਾਂ ਕਰਨ ਤੇ ਫਿਰ ਸਾਡਿਆਂ ਨੂੰ ਇੱਥੇ ਹੀ ਕੰਮਾਂ ਕੰਮ ਬੜਾ।
ਇੱਥੇ ਪੰਗਾ ਕੀ ਆ? ਪੰਗਾ ਭਲਾ ਕਾਹਦਾ ਵਾ ਇੱਥੇ?
ਹਾਂ
ਪੰਗਾ ਇੱਥੇ ਆ ਵੀ ਇੱਕ ਤਾਂ ਪੜ੍ਹਾਈ ਮਹਿੰਗੀ ਬਹੁਤ ਜ਼ਿਆਦਾ ਵਾ, ਠੀਕ ਆ।
ਹਾਂ ਹਾਂ
ਇੱਕ ਨਿਆਣਾ ਪੜ੍ਹਾਉਣਾ ਹੋਵੇ ਨਾ ਤੇ ਸਾਰਾ ਟੱਬਰ ਨੂੰ ਦਵਾਈਆਂ ਪਈਆਂ ਹੁੰਦੀਆਂ ਵੀ ਕਿੱਥੋਂ ਇਹਦੀ
ਹੂੰ
ਤੇ ਪੜ੍ਹਾ ਕੇ ਕਿਹੜਾ ਕੁਛ ਗਾੜੀ ਹਾਸਲ ਹੋਣਾ ਵਾ,
ਕਿੱਥੋਂ ਇਹਦੀ ਫੀਸ, ਤੇ ਗਾੜੀ ਪੜ੍ਹਾ ਕੇ ਹਾਸਲ ਕੋਈ ਨਹੀਂ ਹੋਣਾ।
ਆਹੋ
ਵੀ ਨੌਕਰੀ ਨਹੀਂ ਕੋਈ ਲੈਣੀ।
ਤੇ ਜੇ ਕੋਈ ਢਿੱਲ ਮੱਠ ਹੋ ਗਈ ਤੇ ਚੱਲ ਜੇ ਮਾੜਾ ਜਿਹਾ ਢਿੱਲਾ ਹੋ ਗਿਆ ਤੇ ਦੇ ਦੋ ਦਸ ਹਜ਼ਾਰ ਰੁਪਏ ਡਾਕਟਰ ਨੇ ਆਖਣਾ। ਇੱਥੇ ਇੱਥੇ ਇਲਾਜ
ਹਾਂ
ਹਾਂ,
ਜਿਹੜਾ ਇਲਾਜ ਵਾ ਤੇ ਪੜ੍ਹਾਈ ਮਾਰ ਸੁੱਟਣ ਲੱਗੀ ਆ ਸਾਡੇ ਲੋਕਾਂ ਨੂੰ।
ਹਾਂ
ਉਦਾਂ ਗੱਲ ਇੱਥੇ ਬਾਹਰ ਕੀ ਆ, ਬਾਹਰ ਇਹੋ ਹੀ ਸੌਖੀ ਹੋ ਵੀ ਨਿਆਣੇ ਜਿਹੜੇ ਆ ਉਹ ਵੀ ਪੜ੍ਹਾਈ
ਹਾਂ
ਆਪੋ ਆਪਣੇ ਸੈੱਟ ਵਾ ਕੰਮਾਂ ਧੰਦਿਆਂ ਤੇ।
ਫਰੀ ਹੋ ਜਾਣੀ ਆ, ਇਲਾਜ ਫਰੀ ਹੋ ਜਾਣਾ ਵਾ, ਇਹ ਸੁੱਖ ਵਾ।
ਹਾਂ।
ਹੋਰ ਸੁੱਖ ਉੱਥੇ ਕੁਛ ਨਹੀਂ ਗਾ, ਸੁੱਖ ਉੱਥੇ ਕੋਈ ਨਹੀਂ ਗਾ।
ਗੱਲ ਕੀ ਹੈ ਵੀ ਪੈਸਾ ਆਉਂਦਾ ਵਾ, ਜੇ ਅੱਠ ਘੰਟੇ ਕੰਮ ਕਰਦੇ ਤੇ ਅੱਠ ਘੰਟੇ ਦੇ ਪੈਸੇ ਮਿਲਣੇ ਆ।
ਪੈਸਾ ਆਉਂਦਾ ਵਾ, ਪੈਸੇ ਮਿਲਣੇ ਆ
ਜੇ ਇੱਥੇ ਅਸੀਂ ਦਸ ਘੰਟੇ ਵੀ ਕੰਮ ਕਰ ਲਈਏ ਨਾ, ਤੇ ਚਾਰ ਘੰਟਿਆਂ ਦੀ ਵੀ ਮਿਹਨਤ ਪੱਲੇ ਨਹੀਂ ਜੇ ਪੈਂਦੀ।
ਤੇ ਇੱਥੇ ਮਿਹਨਤ ਮਿਹਨਤ ਨਹੀਂ ਪੈਣੀ ਪੱਲੇ।
ਹਾਂ।
ਗੱਲ ਆ ਵਾ।
ਸਰਕਾਰਾਂ ਨੇ ਜਿਹੜੀਆਂ ਠੀਕ ਨਹੀਂ ਹੈਗੀਆਂ।
ਸਰਕਾਰਾਂ ਜਿਹੜੀਆਂ ਇਹ ਸੋਚਣ, ਸਾਡੀ ਸਾਡੀ ਦੁਨੀਆ ਦਾ ਸੋਚਣਗੇ ਨਾ, ਸਰਕਾਰਾਂ ਸੋਚਣ, ਸਰਕਾਰਾਂ ਤਗੜੀਆਂ ਹੋ ਕੇ ਆਖਣ ਵੀ ਚਲੋ ਇਹਨਾਂ ਦੀ ਜਿਹੜੀ ਹੈਲਥ ਵਾ ਉਹ ਫ੍ਰੀ ਕਰ ਦਈਏ ਤੇ ਇੱਕ ਪੜ੍ਹਾਈ ਫ੍ਰੀ ਕਰ, ਤੇ ਕੋਈ ਵੀ ਬਾਹਰ ਨਾ ਜਾਵੇ ਤੇ ਮੁੜ ਕੇ ਨੌਕਰੀ ਕਰਦੇ ਤੇ
ਹਾਂ ਹਾਂ ਪੜ੍ਹਾਈ ਫ੍ਰੀ ਕਰਦੀ ਏ, ਮੁੜ ਕੇ ਨੌਕਰੀਆਂ ਦੇ ਦੇਣ ਹਨਾ।
ਹੂੰ, ਫੇਰ ਕੀ ਲੋੜ ਵਾ।
ਫਿਰ ਤਾਂ ਬੰਦਾ ਮਾੜਾ ਮੋਟਾ ਕੰਮ,
ਜੇ ਕੋਈ ਗਰੀਬ ਘਰ ਦਾ ਵਾ, ਉਹਨੂੰ ਕੋਈ ਕੰਮ ਸਟਾਰਟ ਕਰਕੇ ਦੇ ਦੇਣ
ਹਾਂ। ਹੂੰ।
ਹਾਂ
ਆਹ ਹੁਣ ਨਿਆਣੇ ਵਿਚਾਰੇ ਕੀ ਕਰਨ ਫਿਰ ਇੱਥੇ, ਜਦੋਂ ਕੰਮ ਨਹੀਂ ਮਿਲਦਾ ਕੋਈ ਤੇ ਫਿਰ ਉਹਨਾਂ
ਹਨਾ। ਜਿਹੜੇ
ਇੱਥੇ ਕੰਮ ਨਹੀਂ ਮਿਲਦਾ
ਭੱਜਣਾ ਹੀ ਆ।
ਜਿਹੜੇ ਸਾਡੇ ਵਰਗੇ ਆ, ਸੱਤ ਸੱਤ ਅੱਠਾਂ ਅੱਠਾਂ ਕਿੱਲਿਆਂ ਦੀ ਕਰਦੇ ਆ ਖੇਤੀ,
ਹੂੰ।
ਖੇਤੀ,
ਜਦੋਂ ਤੇ ਅਸੀਂ ਕਣਕ ਚੌਲ ਸਿੱਟਣੇ ਹੁੰਦੇ ਆ ਹਨਾ, ਤੇ ਉਦੋਂ ਬੀਜੀ ਅਸੀਂ, ਵੱਢੀ ਅਸੀਂ,
ਆਹੋ ਆ ਵੱਡੀ
ਹਾਂ ਹੂੰ
ਮਿਹਨਤ ਅਸੀਂ ਕੀਤੀ ਤੇ ਮੁੱਲ ਦਈਏ ਅਸੀਂ ਸਰਕਾਰ ਦੀ ਰੇਟ ਦਾ, ਵੀ
ਹਾਂ ਬਸ
ਮਾਂ ਬਾਪ
ਜਿਹੜਾ ਉਹ ਮੂੰਹੋਂ ਆਖਣਗੇ।
ਆ।
ਜੇ ਇਹੀ ਸਾਡੇ ਮੂੰਹੋਂ ਜਿਹੜਾ ਅਸੀਂ ਆਖੀਏ ਤੇ ਉਹ ਮਿਲੇ ਸਾਨੂੰ ਨਾ,
ਉਹ ਉਹ
ਹਾਂ
ਹਾਂ, ਇੱਥੇ ਸਵਰਗ ਹੋ
ਤੇ ਸਾਡੀਆਂ ਜ਼ਿੰਦਗੀਆਂ ਇੱਥੇ ਸਵਰਗ ਨੇਗੀਆਂ।
ਹਾਂ, ਫਿਰ ਕੋਈ ਜਾਵੇ ਹੀ ਨਾ।
ਸਕਦਾ ਵਾ ਗੱਲ ਆ ਪੰਗਾ।
ਕੋਈ ਜਾਵੇ ਨਾ, ਨਾ ਕੋਈ ਆਪਣੇ ਮਾਂ-ਬਾਪ ਤੋਂ ਜਵਾਕ ਦੂਰ ਹੋਵੇ, ਨਾ ਜਵਾਕ ਤੋਂ ਮਾਂ-ਬਾਪ ਦੂਰ ਹੋਣ, ਹਨਾ।
ਹਾਂ, ਮਾਂ ਬਾਪ ਦੂਰ ਹੋਣ
ਹੂੰ ਨਾ।
ਇੱਥੇ ਤੁਸੀਂ ਤੜਫਦੇ ਜੇ, ਉੱਥੇ ਉਹ ਤੜਫਦੇ ਹੋਣੇ ਆ, ਹਨਾ, ਉਹ ਵੀ ਨਿਆਣੇ ਤੜਫਦੇ ਹੋਣੇ ਆ।
ਉੱਥੇ ਉਹ ਹੂੰ ਉਹ ਵੀ ਨਿਆਣੇ ਵਿਚਾਰੇ ਉਹ ਵੀ ਹਾਂ।
ਮੈਂ ਤੁਹਾਨੂੰ ਦੱਸਿਆ ਵੀ ਸਾਡੇ ਉਹ ਰਿਸ਼ਤੇਦਾਰ ਡਏ ਸੀ, ਕਹਿੰਦੇ ਸੀ ਵੀ ਜਦੋਂ ਤੇ ਖਣੀ ਦਸ ਕੇ ਪੰਦਰਾਂ ਸਾਲ ਉਹਨੂੰ ਹੋ ਗਏ ਨੂੰ, ਕਹਿੰਦੀ ਇੱਕ ਛੁੱਟੀ ਨਹੀਂ ਅਜੇ ਤੱਕ ਹੋਈ ਪ੍ਰਾਹੁਣੇ ਦੀ, ਇੱਕ ਛੁੱਟੀ ਨਹੀਂ ਹੋਈ ਅਜੇ ਤੱਕ।
ਹੂੰ ਦੇਖ ਲਓ।
ਸਾਡੀ ਮਾਸੀ ਦੀ ਕੁੜੀ ਦੱਸਣ ਡਈ, ਕਹਿੰਦੀ ਵੀ ਇੱਕ ਛੁੱਟੀ ਨਹੀਂ ਅਜੇ ਤੱਕ ਕੀਤੀ, ਤੇ ਕਹਿੰਦੀ ਵੀ ਕੰਮ ਕਰ ਕਰਕੇ ਕੰਮ ਕਰ ਕਰਕੇ ਕੰਮ ਹੀ ਕਰੀ ਜਾਣਾ, ਬਸ ਸਾਰੀ ਦਿਹਾੜੀ ਕੰਮ ਹੀ ਕਰੀ ਜਾਣਾ।
ਹੂੰ
ਤੇ ਗੱਲ ਸਿਰਫ ਇਹੋ ਹੀ ਆ ਵੀ
ਇੱਥੇ ਤੇ ਭਾਵੇਂ ਜੇ ਮਿਲਦਾ ਹੋਵੇ ਤੇ ਇੱਥੇ ਚੱਲ ਬੰਦਾ ਆਪਣਾ ਹੋਵੇ ਕੰਮ ਘਰ ਦਾ ਵੀ ਚੱਲ ਫਸਲ ਵੀ ਆਪਣਾ ਵੀ ਕਰੀ ਜਾਵੇ ਤੇ ਤਾਂ ਵੀ ਬੰਦਾ ਹਾਂ ਲੰਮਿਆ।
ਕ- ਕਰ ਕਰੀ ਜਾਵੇ, ਇੱਥੇ ਮਾੜਾ ਮਾੜਾ ਜਿਹਾ ਬੰਦਾ ਢਿੱਲਾ ਹੋ ਜੇ ਨਾ ਤੇ ਰੁਪਈਆ ਪੰਜਾਹ ਸੱਠ ਹਜ਼ਾਰ ਹੈ ਨੀ ਹਸਪਤਾਲ ਲੈ।
ਰਾਜ, ਫਿਰ ਤੂੰ ਏਦਾਂ ਕਰ, ਹੁਣ ਜਿਹੜਾ ਕੰਮ ਹੈਗਾ ਨਾ ਤੇ ਤੂੰ ਕਰ ਲਾ, ਤੇ ਫਿਰ ਮੈਂ ਥੋੜੀ ਦੇਰ ਬਹਿਣੀ ਆ ਤੇ ਇਹਨੇ ਨਿਬੇੜ ਲਾ ਕੰਮ, ਫਿਰ
ਹੂੰ
ਆਹੋ,
ਆਪਾਂ ਚੱਲਦੀਆਂ ਵਾ ਤੇ ਜਾ ਕੇ ਤੈਨੂੰ ਪੂੜੇ
ਚਾਹ ਮੈਂ ਤੁਹਾਨੂੰ ਬਣਾ ਕੇ ਪਿਆਲਦੀ ਆ, ਬਹਿ ਜਾਓ।
ਚਾਹ ਪੀ ਕੇ ਜਾਇਓ, ਚਾਹ ਚਾਹ ਪੀ ਕੇ ਜਾਇਓ।
ਪਾੜੇ ਬਣਾ ਕੇ ਖਵਾਉਣੀ ਆ ਚੱਲ ਕੇ। ਭੈਣ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦੀ ਜੇ, ਤੁਸੀਂ ਨਾ ਭਾਵ ਨਾ ਜੇ ਕੱਢਿਓ ਕਿਸੇ ਕੋਲੇ, ਤੁਸੀਂ ਏਦਾਂ ਕਰਿਓ, ਅਸੀਂ ਤਾਂ ਕੀ ਕੀਤਾ ਵਾ, ਮੈਂ ਆਪਣੀ ਕੁੜੀ ਤੇ ਮੁੰਡੇ ਦਾ ਵੀ ਵੀਜ਼ਾ ਲਵਾਤਾ ਵਾ ਤੇ ਸਾਡਾ ਵੀ ਲੱਗ ਗਿਆ ਦੋਨਾਂ ਦਾ।
ਹੂੰ ਹੂੰ ਅੱਛਾ ਅੱਛਾ
ਮੈਂ ਨੀ ਜੇ ਕਿਸੇ ਕੋ ਭਾਫ ਕੱਢੀ, ਅਸੀਂ ਤਾਂ ਜ਼ਮੀਨ ਦੇ ਕੇ ਠੇਕੇ ਤੇ ਨਾ ਘਰ ਨੂੰ ਲਾ ਕੇ ਤਾਲਾ, ਤੇ ਰਾਜ ਨੂੰ ਕਹਿ ਜਾ ਕਰਨਾ ਵੀ ਬਾਹਰੋਂ ਬਾਹਰੋਂ ਝਾੜੂ ਝੂੜੂ ਲਾ ਜਾ ਕਰੂਗੀ ਆ ਕੇ ਤੇ ਸਫਾਈ ਰੱਖਿਆ ਕਰੂਗੀ, ਤੇ ਤੁਸੀਂ ਅੰਦਰੋਂ ਗਤੀ ਨਾ ਵੀਜ਼ਾ ਲਵਾ ਲਓ ਦੋਨੇ ਜਾਣੇ, ਚੁੱਪ ਚਪੀਤੇ ਇੱਥੇ ਦੇ ਕੇ ਨਾ ਇਹਨੂੰ ਠੇਕੇ ਤੇ ਤੇ
ਅੱਛਾ ਹੂੰ ਅੱਛਾ ਹੂੰ ਅੱਛਾ
ਆਹੋ,
ਬਾਹਰ ਚਲ ਜਾਓ।
ਹੂੰ
ਨਹੀਂ ਏਦਾਂ ਵੀ ਠੀਕ ਹੁੰਦਾ।
ਇੱਥੇ ਕੁਛ ਨਹੀਂ ਜੇ ਬਣਨਾ। ਮੈਂ ਤਾਂ ਰਾਜ ਦੇ ਹੁੰਦਿਆਂ ਗੱਲ ਨਹੀਂ ਜੇ ਕੀਤੀ,
ਹੂੰ
ਅੱਛਾ
ਮੈਂ ਕਿਹਾ ਫਿਰ ਵੀ ਬੰਦੇ
ਆਹ
ਆਹੋ ਨਿਕਲ ਜਾਂਦੀ ਆ।
ਦੇ ਮੂੰਹ ਚੋਂ ਕਿਤੇ ਗੱਲ ਨਿਕਲ ਜਾਂਦੀ ਆ, ਤੁਸੀਂ ਤਾਂ ਫਿਰ ਵੀ ਸਾਡੇ ਲਾਗੇ ਆ ਨਾ,
ਆਹੋ।
ਹਾਂ
ਤੇ ਬੰਦਾ ਨਹੀਂ ਗੱਲ ਕਰਦਾ ਕੋਈ।
ਹੂੰ
ਤੇ ਜਿਹੜੀ ਸਰਕਾਰ ਵਾ, ਨਸ਼ਾ ਵਿਕਣ ਲੱਗ ਗਿਆ ਵੱਧ ਇੱਥੇ, ਜ਼ਿਆਦਾ ਹੋ ਗਿਆ ਵਾ,
ਹੂੰ ਜ਼ਿਆਦਾ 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 ਜਦ ਮੈਂ ਤਾਂ ਕਹਿੰਦਾ ਟਾਈਮ ਨਾਲ ਨਿਕਲ ਕੇ
ਹਾਂ
ਤੇ ਮੈਂ ਕਹਿੰਦੀ ਆ ਚੰਗਾ ਹੋ ਗਿਆ, ਪਰਾਂ ਕੋਈ ਨਾ ਦੁੱਖ ਸੁੱਖ ਕੱਟਿਆ ਜਾਂਦਾ ਵਾ।
ਸਗੋਂ ਟਾਈਮ ਨਾਲ ਨਿਕਲ। ਹਾਂ
ਹਾਂ
ਤੇ ਹੁਣ ਤੁਸੀਂ ਆਪਣੇ ਜਵਾਕਾਂ ਨੂੰ ਨਾ ਕਹੋ ਸਾਨੂੰ ਪੈਸੇ ਭਾਵੇਂ ਪਾਇਓ ਭਾਵੇਂ ਨਾ, ਤੇ ਜਾਂ ਤੁਸੀਂ ਠੇਕੇ ਤੇ ਦੇ ਕੇ ਨਾ ਤੇ
ਹਾਂ
ਹੂੰ
ਪੈਸਾ ਥੋੜਾ ਬਹੁਤ ਇਕੱਠਾ ਕਰਕੇ
ਆਹੋ
ਹਾਂ
ਤੁਸੀਂ ਦੋਨੇ ਆਪਣਾ ਵੀਜ਼ਾ ਲਵਾ ਲਓ ਤੇ
ਆ
ਹਾਂ, ਨਹੀਂ
ਤੁਸੀਂ ਵੀ
ਵੀ ਗੱਲ ਠੀਕ
ਨਹੀਂ ਏਦਾਂ ਹੀ ਕਰਾਂਗੇ ਹੁਣ, ਏਦਾਂ ਹੀ
ਜਾਓ ਬਾਹਰ। ਫਿਰ ਦੇਖ ਭੈਣ ਜੀ, ਤੂੰ ਇੱਥੇ ਰਹੇਂਗੀ, ਤੈਨੂੰ ਵੀ ਕੰਮ ਵਾਲੀ ਦੀ ਲੋੜ ਵਾ,
ਹਾਂ ਲੋੜ ਵਾ।
ਹੂੰ
ਹਨਾ। ਤੇ ਭਾਜੀ ਇੱਥੇ ਵੀ ਤਾਂ ਕਰਦੇ ਆ, ਚੰਗਾ ਮਾੜਾ ਉੱਥੇ ਵੀ ਕਰ ਲੈਣਾ ਵਾ।
ਹੂੰ ਆਹੋ ਕਰ ਲੈਣਾ ਵਾ।
ਮੈਂ ਤਾਂ ਸੁਣਿਆ ਉੱਥੇ ਤਾਂ ਪੈਨਸ਼ਨ ਵੀ ਲੱਗਦੀ ਆ,
ਹਾਂ, ਏਦਾਂ ਏਦਾਂ ਦੱਸਦੇ ਆ,
ਅੱਛਾ
ਪੈਨਸ਼ਨ ਵੀ ਲੱਗਦੀ ਆ, ਤੇ ਜਿਹੜਾ ਜਵਾਕ ਹੋਵੇ ਉਹਨੂੰ ਜਵਾਕ ਨੂੰ ਵੀ ਪੈਸੇ ਦਿੰਦੇ ਆ, ਜਵਾਕ ਦੀ ਵੀ ਪੈਨਸ਼ਨ ਲੱਗਦੀ ਆ,
ਤਾਂ ਹੀ ਉੱਥੇ ਲੋਕ ਸੌਖੇ
ਅੱਛਾ
ਜਵਾਕ ਦੀ ਪੜ੍ਹਾਈ ਵੀ ਸੌਖੀ ਆ ਉੱਥੇ।
ਆ। ਹਾਂ ਸੌ
ਸਾਨੂੰ ਨੀ ਓਦਾਂ ਇਹ ਗੱਲ ਦਾ ਪਤਾ।
ਭੈਣਾ ਤੁਸੀਂ ਅੰਦਰ ਅੰਦਰ ਰਹਿੰਦੇ ਜੇ, ਮੈਂ ਫੋਨ ਵੀ ਵੇਂਦੀ ਰਹਿੰਦੀ ਆ ਨਾ, ਵੇਂਦੀ ਰਹਿੰਦੀ ਸਾਰਾ ਕੁਛ, ਵੇਖਿਆ ਕਰੋ ਦੁਨੀਆਦਾਰੀ ਦਾ ਕੁਛ ਤੁਸੀਂ ਵੀ।
ਹਾਂ ਅੱਛਾ ਹੂੰ ਆਹੋ ਤੇ ਅਸੀਂ ਨੀ ਨਾ ਵੇਂਦੇ।
ਤੇ ਚੰਗਾ ਹੋ ਗਿਆ ਟਾਈਮ ਨਾਲ ਨਿਕਲ ਗਏ, ਮੈਂ ਤਾਂ ਜਵਾਕ ਨੂੰ ਬਾਹਰ ਨਹੀਂ ਜੇ ਨਿਕਲਣ ਦਿੰਦੀ, ਵੀ ਉਹ ਬਾਹਰ ਨਹੀਂ ਨਿਕਲੂਗਾ ਨਾ ਤਾਂ ਨਸ਼ਿਆਂ 'ਚ ਨਹੀਂ ਪਊਗਾ।
ਹੂੰ
ਅਸੀਂ ਤਾਂ ਚੁੱਪ
ਹਾਂ
ਇੱਥੇ ਹੈ ਹੈ
ਚਪੀਤੇ ਚਲ ਜਾਣਾ ਵਾ,
ਹਾਂ,
ਹੈ ਤੇ ਇੱਥੇ ਗੰਦ ਹੀ ਆ ਨਸ਼ਿਆਂ ਦਾ, ਤਾਂ ਵੀ ਡਰਦਿਆਂ ਹੀ ਆਖੀਦਾ ਵਾ ਕਿ
ਗੰਦ ਵਾ।
ਡਰਦੇ ਆ ਆਖੀਦਾ।
ਜੇ ਚੱਲ ਆਪਾਂ ਇਹ ਵੀ ਸੋਚ ਲੈਨੇ ਆ
ਹੂੰ।
ਬਾਹਰ ਨਸ਼ਾ ਹੈਗਾ ਵਾ ਪਰ ਲਿਮਟ ਨਾਲ ਆ ਕਿਸੇ ਨਾਲ,
ਹਾਂ, ਕੋਈ ਹਿਸਾਬ ਨਾਲ ਹੋਊਗਾ, ਕੋਈ
ਹਾਂ
ਜੇ ਹਿਸਾਬ ਨਾਲ, ਕੋਈ ਉਮਰ ਦੇ ਹਿਸਾਬ ਨਾਲ ਵਾ।
ਪੈਸੇ ਵਾਲਾ ਕਰੂਗਾ ਤੇ ਬਾਕੀ ਕੋਈ
ਹੂੰ
ਜੇ ਕੋਈ ਕੰਮ ਕਰੂਗਾ ਤੇ ਫਿਰ ਨਸ਼ਾ ਕਰੂਗਾ ਨਾ।
ਪੈਸੇ ਵਾਲਾ ਕਰੂ।
ਫੇਰ ਹਾਂ ਓਦਾਂ
ਹਾਂ,
ਇੱਥਾਂ ਏਦਾਂ ਥੋੜੀ ਵੀ ਇੱਥੇ ਤਾਂ ਚੋਰੀਆਂ ਠੱਗੀਆਂ ਮਾਰ ਮਾਰ ਕੇ ਤੇ ਨਸ਼ਾ ਕਰਨ ਡਏ ਜੇ।
ਹਾਂ ਨਸ਼ਾ ਕਰਨ ਡਏ।
ਉਹ ਇੱਥੇ ਤੇ ਮੈਂ ਤੈਨੂੰ ਦੱਸਾਂ, ਸਾਡੇ ਆਂਢੀ ਗੁਆਂਢੀ ਆ, ਕਿਸੇ ਦੀ ਕੇਬਲ ਹੀ ਨਹੀਂ ਰਹਿੰਦੀ। ਕੇਬਲਾਂ ਹੀ ਲਾ ਲਾ ਕੇ, ਮੋਟਰਾਂ ਦੀਆਂ ਕੇਬਲਾਂ ਹੀ ਲਾ ਲਾ ਖਾ ਗਏ ਆ।
ਸਤਿਆਨਾਸ਼ ਹੋ ਗਿਆ ਕਿ ਇੱਥੇ ਤਾਂ।
ਹੂੰ
ਉਦੋਂ ਤਿੰਨ ਤਿੰਨ ਵਾਰਾਂ ਉਹਨਾਂ ਵਿਚਾਰਿਆਂ ਕੇਬਲਾਂ ਪਾਈਆਂ ਸਾਡੇ ਗੁਆਂਢੀਆਂ ਨੇ। ਤੇ ਕੀ ਕਰੇਂਗੀ ਤੂੰ?
ਹਮ
ਹਾਂ
ਤੈਨੂੰ ਪਤਾ ਹੀ ਆ ਤੇ ਤੁਹਾਡੇ ਪਰਲੇ ਬੰਨੇ ਕੀ ਬਣਿਆ, ਤੇ ਸਾਰਿਆਂ ਸਾਰਿਆਂ ਨੇ ਲਾ ਲਈਆਂ ਉਹਨਾਂ ਨੇ।
ਬਹੁਤ ਭਾਜੀ ਕਿਤੇ ਮੰਦੀ ਹਾਲਤ ਵਾ ਇੱਥੇ। ਆਹੋ ਕੇ
ਰਾਤ ਨੂੰ ਲੋਕੀ ਤਾਲੇ ਲਾ ਲਾ ਕੇ।
ਇੱਥੇ ਤਾਂ ਕਿਸੇ ਦਾ ਮੋਟਰਸਾਈਕਲ ਨਹੀਂ ਜੇ ਛੱਡ ਦੇ ਖਲੋਤਾ ਹੋਵੇ ਸੜਕ ਤੇ,
ਹਾਂ ਉਹ ਵੀ ਲੈ ਜਾਂਦੇ।
ਮੈਂ ਦੋ ਮਿੰਟਾਂ ਬਾਅਦ ਦੋ ਮਿੰਟਾਂ ਬਾਅਦ
ਹਾਂ
ਦੋ ਮਿੰਟ ਨਹੀਂ ਕਿਤੇ ਖਲੋਣ ਦਿੰਦੇ।
ਮੋਟਰਸਾਈਕਲ ਲੈ ਗਾਂਹ ਜਾਂਦੇ, ਮੋਟਰਸਾਈਕਲ ਨਹੀਂ ਲੱਭਦਾ ਕਿਤੇ। ਤੂੰ ਕੀ ਗੱਲਾਂ ਕਰਦੀ ਤੂੰ? ਇੱਥੇ ਇੱਥੇ ਬਹੁਤ ਮਾੜਾ ਹਾਲ ਹੋ ਗਿਆ।
ਉਹ ਰਾਜ ਮੈਂ ਕਰਨ ਡਈ ਆ ਕੋਈ ਕੰਮ ਵੇਖਾਂ ਫਿਰ ਤੇ ਮੈਂ ਚਾਹ ਬਣਾਵਾਂ ਫਿਰ ਨਹੀਂ।
ਕੋਈ ਗੱਲ ਨਹੀਂ ਦੀਦੀ, ਮੈਂ ਬਣਾ ਲਵਾਂ, ਨਹੀਂ ਤਾਂ ਤੁਸੀਂ ਵੀ ਪੀ ਲਿਓ, ਨਾਲੇ ਠੀਕ ਨਹੀਂ ਜੇ ਤੁਸੀਂ।
ਕੋਈ ਨੀ। ਹਾਂ ਮੈਂ ਚੱਲ ਕੋਈ ਨੀ ਮੈਂ ਬਣਾ ਦਿੰਦੀ। ਹੁਣ ਪ੍ਰੀਤ ਹੈਗਾ ਤੇ ਔਖਾ ਹੀ ਆ ਨਾ ਨਿਆਣਿਆਂ ਦਾ।
ਆਹੋ ਹੈਗਾ ਤਾਂ ਔਖਾ ਹੀ ਆ ਦੀਦੀ।
ਹੁਣ ਕਿੰਨੀ ਰੌਣਕ ਵੀ ਘਰ ਦੇ ਵਿੱਚ ਹੀ, ਨਿਆਣਿਆਂ ਦੀ ਇੰਨੀ ਰੌਣਕ ਸੀ, ਹੁਣ ਕਿੰਨਾ ਔਖਾ ਹੋ ਗਿਆ ਵਾ ਵੀ ਨਿਆਣੇ ਵਿਚਾਰੇ ਉਦਾਂ ਵੀ ਲਾਗੋਂ ਮੇਰੇ ਕੋਲ ਨਾ ਕੋ ਵੀ ਸਾਡੀ ਮਾਂ ਕੋ ਕੋ ਹੁੰਦਾ ਨੀਗਾ, ਤੇ ਲਾਗੋਂ ਕਰਾ ਦਿੰਦੇ ਸੀ ਕਿ ਮੇਰੇ ਨਾਲ ਜਿੱਦਾਂ
ਹੂੰ ਆਹੋ ਹਾਂ
ਉਹ ਆਪ ਹੀ ਕਰਾਉਂਦੇ ਸੀ, ਉਹ ਨਹੀਂ ਕਦੀ ਵੀ ਏਦਾਂ ਏਦਾਂ ਦੇ ਨਹੀਂ ਹੈਗੇ ਉਹ।
ਉਹਨਾਂ ਨੇ ਵਿਚਾਰਿਆਂ ਨੇ, ਉਹਨਾਂ ਨੇ ਨਹੀਂ ਕੀਤਾ। ਝਾੜੂ ਪੋਚਾ ਵੀ ਮੇਰੇ ਜੋਧੇ ਨੇ ਲਾ ਦੇਣਾ, ਹੋਰ ਵੀ ਕੰਮ ਉਹਨੇ ਕਰਾ ਦੇਣਾ ਨਾਲ ਵੀ ਚੱਲ ਕੋਈ ਨੀ।
ਓਦਾਂ ਵੀ ਹੋਰਾਂ ਮੁੰਡਿਆਂ ਵਰਗੇ ਮੁੰਡੇ ਨਹੀਂ ਜੇ ਉਹ।
ਨਹੀਂ ਨਹੀਂ ਬੜੇ ਚੰਗੇ ਆ,
ਆਹੋ,
ਹਾਂ ਆਹੋ
ਐਵੇਂ ਕਿਉਂ ਆਖੀਏ। ਪਰ ਹੁਣ ਜੇ ਦੱਸਾਂ ਵੱਢ ਵੱਢ ਖਾਂਦਾ ਹੀ ਘਰ,
ਆਂਦਾ ਤਾਂ ਹੈਗਾ ਹੀ ਦੀਦੀ।
ਹਨਾ, ਘਰ ਨਹੀਂ ਚੰਗਾ ਲੱਗਦਾ ਉਹਨਾਂ ਤੋਂ ਬਿਨਾਂ।
ਉਦਾਂ ਉਹਨਾਂ ਅਸੀਂ ਬੈਠੇ ਆ ਨਾ, ਉਹਨਾਂ
ਹਾਂ
ਹੂੰ
ਨੇ ਚਾਹ ਲੈ ਆਉਣੀ ਬਣਾ ਕੇ, ਕੋਈ ਆ ਬੜੇ ਰਸਤਾ ਬੜੇ ਹੁੰਦਾ।
ਹਾਂ
ਉਦਾਂ ਇਹ ਵੀ ਜੇ ਕੋਈ ਆਵੇ ਹੁਣ ਜਿੱਦਾਂ ਪਿਓ ਮੁੰਡੇ ਆ ਮੇਰੇ ਪਤਾ ਲੈਣ ਆਉਣ ਡੇ, ਕੋਈ ਭੈਣ ਭਰਾ ਆਉਂਦਾ ਤੇ ਹੁਣ ਮੈਨੂੰ ਉੱਠ ਕੇ ਹੁਣ ਉਹਨਾਂ ਨੂੰ ਬੰਦਾ ਥੋੜਾ ਆਖੇ।
ਹੂੰ
ਤੇ ਉਹ ਨਿਆਣਾ ਉਹ ਮੁੰਡਾ ਮੁੰਡੇ ਮੇਰੇ ਤੇ ਝੱਟ ਹੀ ਉਹ ਨਿੱਕਾ ਵੀ ਕਰ ਲੈਂਦਾ ਸੀ ਤੇ ਜੋਧਾ ਵੀ ਝੱਟ ਹੀ ਉਹਨੇ ਉੱਠ ਕੇ ਤੇ ਝੱਟ ਹੀ ਉਹਨੇ ਆਖਣਾ ਮੰਮਾ ਮੈਂ ਚਾਹ ਬਣਾ ਲਿਆਉਂਦਾ, ਮੈਂ ਭਾਂਡੇ ਧੋ ਦਿੰਦਾ ਲਾਗੋਂ।
ਆਹੋ ਹੂੰ
ਤੇ ਕਿੰਨਾ ਸੁੱਖ ਸੀ, ਸੁੱਖ ਤੇ ਇੱਕ ਬੰਨੇ ਰਹਿ ਗਿਆ, ਉਦਾਂ ਹੀ ਨੀ ਘਰ ਜੀ ਲੱਗਦਾ, ਬੜਾ ਔਖਾ ਹੋ ਗਿਆ ਵਾ।
ਆਹੋ ਆਹੋ ਕੇ ਜੀ ਕਿੱਥੇ ਲੱਗਣਾ ਵਾ ਹੁਣ ਦੋਨੇ ਜਾਣੇ ਤੁਸੀਂ।
ਆਹ ਤੇ ਹੁਣ ਤੁਸੀਂ ਆ ਕੇ ਦੋ ਮਿੰਟ ਗੱਲਾਂ ਕਰ ਲਈਆਂ ਵਾ, ਤੇ ਨਹੀਂ ਤਾਂ
ਹਾਂ
ਉਦਾਂ ਏਦਾਂ ਹਾਂ ਬਹਿ ਹੀ ਰਹਿਣਾ।
ਮੁੜ ਕੇ ਕਿੰਨਾ ਕਿੰਨਾ ਕਰਨੀਆਂ ਵਾ?
ਹੂੰ
ਨਹੀਂ ਤਾਂ ਬੈਠੇ ਰਹਿਣਾ ਦੋਵਾਂ ਜਣਿਆਂ ਨੇ।
ਤੇ ਜਿੰਨੀ ਇਹਨਾਂ ਦੀ ਨਿਆਣਿਆਂ ਦੀ ਰੌਣਕ ਵਾ ਉਹ ਰੌਣਕ ਥੋੜਾ ਵਾ ਹੁਣ ਘਰ ਦੇ ਵਿੱਚ,
ਪਰ ਇਹ
ਸਹੀ ਗੱਲ ਵਾ।
ਹਨਾ।
ਵੀ ਫਸਿਆਂ ਘੱਲਣਾ ਪੈਂਦਾ
ਤੇ ਫਸਿਆ ਹੀ ਆ ਇੱਕ ਹਿਸਾਬ ਦਾ ਵੀ ਬੰਦਾ ਕੀ ਕਰੇ ਫਿਰ
ਹੂੰ
ਇੱਥੇ। ਹੁਣ ਹੈ ਨਹੀਂ ਗਾ ਕੋਈ, ਸਾਡੀਆਂ ਸਰਕਾਰਾਂ ਵੀ ਨਹੀਂ ਚੰਗੀਆਂ ਸਾਰਾ ਤੇ ਤੈਨੂੰ ਪਤਾ ਵੀ ਅੱਗੇ ਵੀ ਗੱਲ ਕੀਤੀ, ਅੱਗੇ ਤੈਨੂੰ ਮੈਂ ਦੱਸਿਆ ਸੀ ਵੀ ਸਰਕਾਰਾਂ ਦਾ ਹੋ ਗਿਆ ਬੇੜਾ ਗਰਕ।
ਹੁਣ। ਹਾਂ
ਕੋਈ ਸੋਚਦਾ ਹੀ ਨਹੀਂ ਗਾ ਪਰਜਾ ਵਾਸਤੇ, ਤੇ ਸੋਚਦਾ ਹੀ ਕੋਈ ਨਹੀਂ।
ਹੂੰ
ਜਿਹੜੇ ਕੁਰਸੀ ਵਾਲੇ ਆ ਨਾ, ਉਹ ਵੀ ਸੋਚਦੇ ਵੀ ਅਸੀਂ ਕੁਰਸੀ ਤੇ ਬਹਿ ਕੇ ਤੇ ਹੀ ਸਾਰਾ ਕੁਝ ਕਰ
ਆਹ
ਆਹੀ ਕਰਨਾ ਵਾ, ਦੁਨੀਆ ਬਾਰੇ
ਲਈਏ ਤੇ ਦੁਨੀਆ ਬਾਰੇ ਸੋਚੀਏ ਨਾ।
ਸੋਚੀਏ ਨਾ ਜੇ ਉਹ
ਸੋਚੀਏ ਬਸ ਆਹ ਗੱਲ।
ਜਿਹੜੀ ਇਹਨਾਂ ਕੋਲੋਂ ਚੀਜ਼ ਆਉਣੀ ਉਹ ਤਾਂ ਇਹਨਾਂ ਨੇ ਦੇਣੀ ਦੋ
ਹਾਂ,
ਆਹ
ਦੋ ਦੁੱਗਣੇ ਦੁੱਗਣੇ ਤਿੱਗਣੇ ਤਿੱਗਣੇ ਰੇਟ ਨਾਲ। ਜਿਹੜੀ ਇਹਨਾਂ ਨੇ ਸਾਡੇ ਤੋਂ
ਰੇਟ
ਹਾਂ
ਲੈਣੀ ਉਹ ਨਹੀਂ ਉਹ ਸਾਡੇ ਰੇਟ ਨਾਲ ਲੈਂਦੇ ਨਾ।
ਉਹ ਨੀ ਨਾ।
ਸਾਡੇ ਤੇ ਪੁੱਛਦਾ ਕੋਈ ਨਹੀਂ ਗਾ, ਪੁੱਛਦਾ ਕੋਈ ਨਹੀਂ।
ਪੁੱਛਦਾ ਕੋਈ ਨਹੀਂ ਆ।
ਇਹ ਪੰਗਾ ਕੁੜੀ ਜਾਵਾ, ਹੁਣ ਕਰੀਏ ਕੀ?
ਹੁਣ ਆਹ ਸਬਜ਼ੀ ਜੇ ਕੋਈ ਜੱਟ ਲਾਉਂਦਾ ਵਾ ਤੇ ਉਹ ਵੇਖ ਲਾ ਵੀਹ ਵੀਹ ਰੁਪਈਏ ਲੈ ਕੇ ਉਹਨਾਂ ਕੋਲ ਵਿਚਾਰਿਆਂ ਕੋਲ ਦਸ ਦਸ ਰੁਪਈਏ ਤੇ ਗਾੜੀ ਸੌ ਸੌ ਰੁਪਈਏ ਕਿੱਲੋ ਵੇਚਣ ਵੇਚਣ ਡਏ ਆ।
ਸੌ ਸੌ ਰੁਪਏ ਵਿੱਚ
ਭੈਣੇ ਸ਼ਿਮਲਾ ਮਿਰਚਾਂ ਕੱਲ ਮੈਂ ਪਰਸੋਂ ਸ਼ਹਿਰ ਗਈ, ਸ਼ਿਮਲਾ ਮਿਰਚਾਂ ਤੀਹ ਰੁਪਏ ਪਾਈ ਆ।
ਹਾਂ
ਭਾਈ ਵੇਖੋ
ਹਾਂ ਤੇ ਫੇਰ ਆਹੋ
ਵੇਖੋ
ਜਿਹੜੀਆਂ ਆਮ ਆਮ ਲੋਕਾਂ ਨੂੰ ਲੱਗੀਆਂ ਹੁੰਦੀਆਂ।
ਕੱਦੂ ਬੜਾ ਮਹਿੰਗਾ ਹੋਇਆ ਵਾ, ਸੱਠ ਸੱਤਰ
ਆਹੋ ਹਾਂ,
ਕੱਦੂ ਵੀ
ਰੁਪਏ ਕਿਲੋ ਤਾਂ ਕੱਦੂ ਹੋਇਆ ਵਾ, ਜਿਹਨੂੰ ਕੋਈ ਪੁੱਛਦਾ ਨਹੀਂ ਇੱਥੇ।
ਆਹੋ, ਜਿਹਨੂੰ ਪੁੱਛਦਾ ਹੀ ਕੋਈ ਨਹੀਂ ਕੱਦੂ ਨੂੰ ਪੁੱਛਦਾ ਹੀ ਕੋਈ
ਹੂੰ।
ਕੱਦੂ ਨੂੰ ਕੋਈ ਪੁੱਛਦਾ ਨਹੀਂ ਹੈ।
ਨਹੀਂ। ਨਹੀਂ ਤੇ ਆਮ ਗੱਲਾਂ ਕੁੜੇ ਰੋਡ ਤੇ ਚੜੀਆਂ ਹੁੰਦੀਆਂ।
ਆਹੋ ਕੇ।
ਆਹੋ, ਤੇ ਗੱਲ ਤੇ ਉੱਥੇ ਹੀ ਆ ਗਈ ਨਾ ਫੇਰ ਵੀ ਆਪਣੀ ਜੇ ਕੋਈ ਫਸਲ ਵੇ- ਵੇਚਣੀ ਆ ਤੇ ਉਹ ਕਿਸੇ ਭਾਅ ਨਹੀਂ ਜਾਂਦੀ।
ਇਹ ਕਰਕੇ ਚਲੋ ਨਾਲੇ ਟ੍ਰੈਂਡ ਵਾ ਨਾ, ਹੁਣ ਨਿਆਣੇ ਸਾਰੇ ਜਾਣਦੇ ਆ, ਕਿਸੇ ਦੇ ਵੱਸ ਵਾਲੀ ਗੱਲ ਵੀ ਕੋਈ ਹੈ ਨਹੀਂ।
ਆਹੋ ਕੇ ਜਾਣ ਡਏ ਆ, ਕਿਸੇ ਦੇ ਵੱਸ ਨਹੀਂ ਆ।
ਹਾਂ, ਪਰ ਇਹ ਆ ਵੀ ਚੱਲ ਤੇ ਗਏ ਆ ਸਾਰੇ ਨਿਆਣੇ, ਹੁਣ ਸਾਡੇ ਵੀ ਸੁੱਖ ਨਾਲ ਇੱਥੋਂ ਲਾਗੋਂ ਬੰਨਿਓ ਜਿੱਦਾਂ ਸਾਰੇ ਚੱਲ ਗਏ।
ਚੱਲ ਤੁਸੀਂ ਏਦਾਂ ਕਰੋ ਫਿਰ ਤੁਸੀਂ। ਹਾਂ,
ਡੇਰਿਆਂ ਦੇ ਵਿੱਚ ਕਿਤੇ ਰੌਣਕ ਹੈਗੀ, ਕਿਤੇ ਰਹਿ ਗਈ?
ਚੱਲ ਕੋਈ ਨਹੀਂ ਸਰ।
ਕਿਤੇ ਨਹੀਂ ਹੈਗੀ ਕਿ ਰੌਣਕ ਕਿੱਥੇ ਹੋਣੀ ਆ।
ਰੌਣਕ ਕਿਤੇ ਮਾਸਾ ਨਹੀਂ ਰਹਿ ਗਈ ਘਰਾਂ ਦੇ ਵਿੱਚ।
ਆਹੋ ਤੇ ਤੇ ਨਹੀਂ, ਮੈਂ ਚਾਹ ਨਹੀਂ ਪੀਣੀ, ਮੈਂ ਜਾਵਾਂ।
ਚੱਲ ਬਣਾ ਚਾਹ ਉੱਠ ਕੇ ਪੁੱਤ।
ਬਹਿ ਜਾ, ਮੈਂ ਬਣਾਉਣੀ ਆ।
ਮੈਂ ਰਾਜ ਨੂੰ ਕਹਿ ਦਿੰਦੀ ਆ, ਰਾਜ ਆ ਜਾਊਗੀ। ਤੇ ਤੁਸੀਂ ਏਦਾਂ ਕਰੋ, ਉਹ ਤੋਂ ਕੰਮ ਕੁਮ ਜਿਹੜਾ ਕਰਾਉਣਾ ਵਾ ਕਰਾ ਲਓ ਤੇ ਮੇਰੇ ਵੱਲ ਨੂੰ ਘੱਲ ਦਿਓ ਉਹਨੂੰ।
ਅੱਛਾ। ਠੀਕ ਆ,
ਚੰਗਾ ਚੰਗਾ ਚੱਲ
ਚੰਗਾ, ਠੀਕ ਆ ਭਾਜੀ ਫਿਰ।
ਠੀਕ ਆ। ਮੈਂ ਤੇ ਬਹਿ ਜਾ ਤੂੰ, ਚਾਹ ਘੁੱਟ ਪੀ ਕੇ ਚੱਲ
ਵਾਹਿਗੁਰੂ।
ਨਹੀਂ
ਜਾਂਦੀ ਹੈਂ।
ਨਹੀਂ ਦੀਦੀ, ਬਸ ਚੱਲਾਂ ਮੈਂ।
ਹਾਂ।
ਤੇ ਪੋਚਾ ਫਰਾਇਆ ਸੀ ਭੈਣਾ ਧਰੇਕ ਥੱਲੇ ਮਾਸਾ ਕੁ। ਮੈਂ ਕਿਹਾ ਉਦਾਂ ਤਾਂ ਸਾਉਣ ਵਾ ਤੇ ਸਾਉਣ ਦੇ ਵਿੱਚ ਆਂਦੇ ਹੁੰਦੇ ਨਾ ਫੇਰੀ ਦਾ ਨਹੀਂ ਹੁੰਦਾ, ਮੀਂਹ ਮੂੰਹ ਕਰਕੇ ਆਂਦੇ ਹੁੰਦੇ ਵੀ ਫੇਰੀ ਦਾ ਨਹੀਂ।
ਅੱਛਾ। ਹਾਂ। ਹੂੰ। ਆਹੋ।
ਤੇ ਥੋੜਾ ਚੱਲ ਗਈ ਜੋਦੇ ਦੀ ਮੰਮੀ ਅੰਦਰ ਚੱਲ ਗਈ ਆ।
ਉਹ ਫੇਰਿਆ।
ਉਹ ਪਤਾ ਨਹੀਂ ਉਹਨੇ ਕੁਛ ਰੱਖਿਆ ਸੀ ਗੈਸ ਦੇ ਉੱਤੇ, ਉਹ ਘਿਓ ਘਿਓ ਰੱਖਿਆ ਸੀ ਤੇ ਉਹ ਮੇਰੇ ਨਾਲ ਆਈ ਸੀ ਮਾਸਾ ਕੁ ਬਾਹਰ ਨੂੰ ਤੇ ਮੁੜ ਗਈ ਅੰਦਰ ਨੂੰ। ਤੇ ਆ ਭਾਂਡੇ ਤੈਂ ਧੋਤੇ?
ਹੈਂ?
ਭਾਂਡੇ ਤੈਂ ਧੋਤੇ ਆ? ਔਖਾ ਹੀ ਆਉਂਦਾ ਵਿਚਾਰਿਆਂ ਦਾ ਹਨਾ।
ਮਾਂਜ ਕੇ ਹਟੀ ਹੋਣੀ ਤੇ ਭਾਂਡੇ।
ਅੱਛਾ, ਤੇ ਏਦਾਂ ਕਰ ਫਿਰ, ਕਰਕੇ ਇਹਨਾਂ ਦਾ ਕੰਮ ਤੇ ਆ ਜਾਈਂ ਫਿਰ।
ਚੰਗਾ ਮੰਮੀ।
ਚੰਗਾ, ਤੇ ਫਿਰ ਬਣਾ ਲਈਏ ਆਪਾਂ।
ਠੀਕ।
ਤੇ ਨਾਲੇ ਤੂੰ ਵੀ ਘਰ ਨੂੰ ਲੈ ਜਾਈਂ ਥੋੜੇ ਬਹੁਤ। ਚੰਗਾ, ਚੱਲ ਚੰਗਾ ਫਿਰ, ਚੱਲੀ ਜੇ ਮੈਂ।